ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਵਾਲੀ ਬਾਰੇ ਕੁਝ ਗੱਲਾਂ ਤੁਹਾਡੇ ਨਾਲ। ਹਿੰਦੁਸਤਾਨ ਦੇ ਵਿੱਚ ਦੀਵਾਲੀ ਤਾਂ ਮਨਾਈ ਜਾਂਦੀ ਹੈ ਕਿ ਇਸ ਦਿਨ ਮੰਨਿਆ ਜਾਂਦਾ ਹੈ ਕਿ ਜੋ ਭਗਵਾਨ ਰਾਮ ਜੀ ਸੀ, ਚੌਦਾਂ ਸਾਲਾਂ ਦਾ ਉਹਨਾਂ ਨੂੰ ਬਨਵਾਸ ਮਿਲਿਆ ਸੀ। ਬਨਵਾਸ ਮਤਲਬ ਜੰਗਲ ਦੇ ਵਿੱਚ ਵਾਸਾ। ਤੋਂ ਚੌਦਾਂ ਸਾਲ ਜੰਗਲ ਵਿੱਚ ਰਹਿ ਕੇ, ਬਨਵਾਸ ਕੱਟ ਕੇ ਵਾਪਸ ਆਪਣੇ ਘਰ ਅਯੁੱਧਿਆ ਵਾਪਸ ਆਏ ਸਨ ਅਤੇ ਲੋਕਾਂ ਨੇ ਉੱਥੋਂ ਦਿਆਂ ਨੇ ਖੁਸ਼ੀ ਦੇ ਵਿੱਚ, ਉਹਨਾਂ ਦੇ ਆਗਮਨ ਦੇ ਖੁਸ਼ੀ ਦੇ ਵਿੱਚ ਦੀਪਮਾਲਾ ਕੀਤੀ ਸੀ। ਤੋ ਇਹ ਇਤਿਹਾਸ ਹਿੰਦੁਸਤਾਨ ਦੇ ਲੋਕ ਮਨਾਉਂਦੇ ਨੇ। ਅਤੇ ਜਿਹੜਾ ਸਿੱਖ ਧਰਮ ਦੇ ਨਾਲ ਜੋੜਿਆ ਜਾਂਦਾ ਹੈ, ਉਹ ਇਹ ਆ ਵੀ ਅਸਲ ਵਿੱਚ ਇਹ ਇਕੱਲਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਜੋੜ ਦਿੱਤਾ ਜਾਂਦਾ ਦੀਵਾਲੀ ਨੂੰ, ਇੱਦਾਂ ਨਹੀਂ ਹੈਗੀ ਗੱਲ। ਤਿੰਨ ਪੁਰਬਾਂ 'ਤੇ ਗੁਰੂ ਅਮਰਦਾਸ ਪਾਤਸ਼ਾਹ ਨੇ ਰਵਾਇਤ ਤੋਰੀ ਸੀ, ਵਿਸਾਖੀ, ਮਾਘੀ ਅਤੇ ਦੀਵਾਲੀ। ਇਹ ਤਿੰਨ ਪੁਰਬਾਂ 'ਤੇ ਸੰਗਤ ਨੂੰ ਇਕੱਤਰ ਹੋਣ ਦਾ ਹੁਕਮ ਕੀਤਾ ਸੀ ਗੁਰੂ ਅਮਰਦਾਸ ਜੀ ਨੇ। ਤਾਂ ਇਹ ਰਵਾਇਤ ਉੱਥੋਂ ਤੁਰੀ ਵੀ ਚਾਰ ਮਹੀਨਿਆਂ ਬਾਅਦ ਸਾਰੀ ਸੰਗਤ ਇਕੱਠੀ ਹੋਵੇ, ਉੱਥੇ ਕੋਈ ਗੁਰਮਤੇ ਕੀਤੇ ਜਾਣ, ਕੋਈ ਸਮਾਜਿਕ, ਕੋਈ ਰਾਜਨੀਤਿਕ ਜੋ ਸਮੱਸਿਆਵਾਂ ਆ ਰਹੀਆਂ ਉਹਦੇ 'ਤੇ ਵਿਚਾਰ ਚਰਚਾ ਹੋਵੇ। ਤਾਂ ਗੁਰੂ ਸਾਹਿਬ ਉਹ 'ਤੇ ਖੁੱਲ੍ਹ ਕੇ ਵਿਚਾਰ ਚਰਚਾ ਕਰਦੇ, ਲੋਕਾਂ ਨੂੰ ਪੁੱਛਦੇ, ਸੰਗਤ ਦੇ ਜਿਹੜੇ ਆ ਵਿਚਾਰ ਲਏ ਜਾਂਦੇ, ਸਵਾਲ ਜਵਾਬ ਹੁੰਦੇ। ਤਾਂ ਇਹ ਇੱਕ ਜਿਹੜੇ ਚਾਰ ਮਹੀਨਿਆਂ ਬਾਅਦ ਲਗਭਗ ਇਹ ਸਮਾਗਮ ਹੁੰਦੇ। ਤਾਂ ਇਹ ਵਿਸਾਖੀ, ਮਾਘੀ ਅਤੇ ਦੀਵਾਲੀ, ਤਾਂ ਇਹ ਗੁਰੂ ਅਮਰਦਾਸ ਜੀ ਤੋਂ ਰਵਾਇਤ ਸ਼ੁਰੂ ਹੋਈ ਸੀ। ਫਿਰ ਕਰਦਿਆਂ ਕਰਦਿਆਂ ਜਦੋਂ ਹਰਗੋਬਿੰਦ ਸਾਹਿਬ, ਗੁਰੂ ਅਰਜਨ ਦੇਵ ਜੀ ਸ਼ਹੀਦ ਹੋ ਜਾਂਦੇ ਆ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫੌਜਾਂ ਰੱਖੀਆਂ ਅਤੇ ਸੰਗਤ ਨੂੰ ਕਿਹਾ, ਇਕੱਲੇ ਪੈਸੇ ਨਾ ਭੇਟ ਕਰੋ, ਹੁਣ ਜਵਾਨੀਆਂ ਵੀ ਭੇਟ ਕਰੋ, ਹਥਿਆਰ ਵੀ ਭੇਟਾ ਕਰੋ ਅਤੇ ਘੋੜੇ ਵੀ ਭੇਟਾ ਕਰੋ। ਤਾਂ ਜਦੋਂ ਇਹ ਸਰਕਾਰ ਨੂੰ, ਮੌਜੂਦਾ ਸਰਕਾਰ ਨੂੰ, ਜਹਾਂਗੀਰ ਸੀ, ਉਹਨਾਂ ਨੂੰ ਪਤਾ ਲੱਗਿਆ ਵੀ ਇਹ ਸਾਡੇ ਖਿਲਾਫ ਜਿਹੜਾ ਉਹ ਜੰਗ ਛੇੜ ਸਕਦਾ ਅਤੇ ਇਹਨੂੰ ਜਿਹੜਾ ਉਹ ਕਾਬੂ ਕੀਤਾ ਜਾਏ, ਤਾਂ ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਬੜਾ ਸਖਤ, ਜਿੱਥੇ ਉਹ ਕੈਦੀ ਹੁੰਦੇ ਸੀ, ਸਖਤੀ ਨਾਲ ਰੱਖਿਆ ਜਾਂਦਾ ਸੀ। ਰਾਜਨੀਤਿਕ ਜਿਹੜੇ ਕੈਦੀ ਸੀ ਉਹਨਾਂ ਨੂੰ ਰੱਖਿਆ ਜਾਂਦਾ ਸੀ। ਤਾਂ ਉਹਨਾਂ ਨੂੰ, ਹਰਗੋਬਿੰਦ ਸਾਹਿਬ ਜੀ ਨੂੰ ਉੱਥੇ ਕੈਦ ਕੀਤਾ ਗਿਆ। ਸੋਲਾਂ ਸੌ ਤੇਰਾਂ ਦੀ ਇਹ ਜਿਹੜੀ ਘਟਨਾ ਹੈ। ਅਤੇ ਚਲੋ, ਜਦੋਂ ਹਰਗੋਬਿੰਦ ਸਾਹਿਬ ਜੀ ਬਾਰੇ ਸਾਈਂ ਮੀਆਂ ਮੀਰ ਅਤੇ ਹੋਰ ਕੁਝ ਬੰਦਿਆਂ ਨੇ ਉਹਨੂੰ ਦੱਸਿਆ ਵੀ ਤੁਸੀਂ ਇੱਦਾਂ ਨਾ ਕਰੋ, ਅਤੇ ਉਦੋਂ ਉਹਨਾਂ ਨੇ ਛੱਡਣ ਦਾ ਫੈਸਲਾ ਕੀਤਾ ਜਹਾਂਗੀਰ ਨੇ ਵੀ ਛੱਡ ਦਿੱਤਾ ਜਾਏ। ਅਤੇ ਹਰਗੋਬਿੰਦ ਸਾਹਿਬ ਕਹਿੰਦੇ ਵੀ ਨਹੀਂ, ਮੈਂ ਇਕੱਲਾ ਨਹੀਂ, ਅਤੇ ਜਿਹੜੇ ਹੋਰ ਬਵੰਜਾ ਕੈਦ ਕੈਦ ਕੀਤੇ ਨੇ ਰਾਜੇ, ਉਹਨਾਂ ਨੂੰ ਵੀ ਛੱਡੋ। ਤਾਂ ਉਹਨਾਂ ਨੂੰ ਵੀ ਜਿਹੜਾ ਉਹ ਛੱਡਣ ਦਾ ਆਰਡਰ ਜਾਰੀ ਹੋਇਆ, ਪਰ ਉਹ ਕਿਹਾ ਵੀ ਜਿਹੜਾ ਵੀ ਤੁਹਾਡਾ ਹੱਥ ਫੜ ਲੇ ਉਹਨੂੰ ਛੱਡ ਦਿੱਤਾ ਜਾਏਗਾ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਚੋਲਾ ਬਣਾਇਆ, ਜਿਹਨੂੰ ਚੋਗਾ ਵੀ ਕਹਿ ਦਿੰਦੇ ਆ, ਤਾਂ ਉਹਦੀਆਂ ਬਵੰਜਾ ਤਣੀਆਂ ਬਣਾ ਦਿੱਤੀਆਂ। ਤਾਂ ਉਹ ਤਣੀਆਂ ਨੂੰ ਹੱਥ ਪਾ ਕੇ ਤਾਂ ਉਹ ਵੀ ਕੈਦੀ ਜਿਹੜੇ ਰਿਹਾਅ ਹੋਏ। ਤਾਂ ਇਹਦੇ ਕਰਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬੰਦੀ ਛੋੜ ਆ ਜਿਹੜਾ ਦਾਤਾ ਕਿਹਾ ਜਾਂਦਾ। ਅਤੇ ਸਿੱਖਾਂ ਵਿੱਚ ਦੀਵਾਲੀ ਨੂੰ ਨਹੀਂ ਮਨਾਇਆ ਜਾਂਦਾ, ਬੰਦੀ ਛੋੜ ਦਿਵਸ ਮਨਾਇਆ ਜਾਂਦਾ। ਤਾਂ ਸਾਡੇ ਇਹ ਵੀ ਹੈਗਾ ਗੱਲ ਵੀ ਪਟਾਕੇ ਦਾ ਇੱਥੇ ਕੋਈ ਕੰਸਰਨ ਨਹੀਂ। ਪਹਿਲਾਂ ਪਟਾਕੇ ਥੋੜ੍ਹੀ ਹੁੰਦੇ ਸੀ, ਦੀਪਮਾਲਾ ਜ਼ਰੂਰ ਕੀਤੀ ਜਾਂਦੀ ਸੀ। ਅਤੇ ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਦੇ ਕਿਲ੍ਹੇ 'ਚੋਂ ਜਦੋਂ ਰਿਹਾਅ ਹੋਏ ਅਤੇ ਕੁਝ ਇਤਿਹਾਸਕਾਰ ਕਹਿੰਦੇ ਉਹ ਦੀਵਾਲੀ ਵਾਲਾ ਦਿਨ ਸੀ। ਜਦੋਂ ਅੰਮ੍ਰਿਤਸਰ ਪਹੁੰਚੇ ਉਹ ਕੁਝ ਦਿਨ ਬਾਅਦ ਪਹੁੰਚੇ ਸੀ। ਤੋ ਜਿਹੜੇ ਸਿੱਖ ਇਸ ਗੱਲ ਕਰਕੇ ਉਹਨਾਂ ਦੀ ਯਾਦ ਦੇ ਵਿੱਚ ਬੰਦੀ ਛੋੜ ਦਿਹਾੜਾ ਮਨਾ ਮਨਾਉਂਦੇ ਨੇ। ਇੱਕ ਤਾਂ ਇਹ ਇਤਿਹਾਸਕ ਪਹਿਲੂ ਹੋਇਆ। ਸਿਧਾਂਤਕ ਪਹਿਲੂ ਇਹ ਆ ਵੀ ਦੀਵਾਲੀ ਵਾਲਾ ਜਿਹੜਾ ਦਿਨ ਹੁੰਦਾ, ਇਹ ਮੱਸਿਆ ਦੀ ਰਾਤ ਹੁੰਦੀ ਆ, ਬਹੁਤ ਘੁੱਪ ਹਨੇਰਾ ਹੁੰਦਾ ਅਤੇ ਲੋਕ ਦੀਵੇ ਬਾਲ ਕੇ ਹਨੇਰੇ ਨੂੰ ਚਾਨਣ ਵਿੱਚ ਤਬਦੀਲ ਕਰਦੇ ਆ। ਤੋ ਇੱਕ ਪ੍ਰਤੀਕ ਆ ਵੀ ਆਓ ਜਿਹੜੇ ਸਾਡੇ ਮਨਾਂ ਦੇ ਹਨੇਰੇ ਆ, ਮਨਾਂ ਵਿੱਚ ਮੱਸਿਆ ਦੀ ਰਾਤ ਪਈ ਹੋਈ ਹੈ ਨਾ, ਗਿਆਨ ਦਾ ਦੀਵਾ ਜਗਾ ਕੇ ਉਹਨੂੰ ਰੋਸ਼ਨ ਕਰ ਲਈਏ। ਜਿਹੜਾ ਅਗਿਆਨਤਾ ਦੀ ਹਨੇਰੀ ਕੋਠੜੀ ਵਿੱਚ ਅਸੀਂ ਦਿਨ ਕੱਟੀ ਕਰ ਰਹੇ ਹਾਂ, ਉਹਨੂੰ ਚਾਨਣ ਦੇ ਵਿੱਚ ਤਬਦੀਲ ਕਰ ਦਈਏ, ਤਾਂ ਜੋ ਸਾਡੇ ਜੀਵਨ ਦੇ ਵਿੱਚ ਵਹਿਮ, ਭਰਮ, ਪਖੰਡ, ਸਮੱਸਿਆਵਾਂ ਦੂਰ ਹੋ ਸਕਣ। ਹਾਂ, ਦੀਵਾਲੀ ਮਨਾਈਏ, ਗੁਰਪੁਰਬ ਮਨਾਈਏ। ਕਿਵੇਂ ਮਨਾਈਏ? ਦਿਲਾਂ ਦੀਆਂ ਦੂਰੀਆਂ ਦੂਰ ਕਰਕੇ, ਗੁਣ ਜੀਵਨ 'ਚ ਲੈ ਕੇ ਆਈਏ, ਔਗੁਣ ਤੇ ਘਾਟਾਂ ਦੂਰ ਕਰਕੇ ਮਨਾਈਏ, ਪ੍ਰਦੂਸ਼ਣ ਕਰਕੇ ਨਾ ਮਨਾਈਏ, ਖੁਸ਼ੀਆਂ ਵੰਡ ਕੇ ਮਨਾਈਏ। ਆਓ, ਦੀਵਾਲੀ ਕੀ ਰਾਤ ਦੀਵੇ ਬਾਲੀਅਨ, ਤਾਰੇ ਜਾ ਸਨਾਤ ਅੰਬਰ ਭਾਲੀਅਨ। ਭਾਈ ਗੁਰਦਾਸ ਜੀ ਕਹਿੰਦੇ ਦੀਵਾਲੀ ਦੀ ਰਾਤ ਜਿਵੇਂ ਦੀਵੇ ਬਾਲਦੇ ਹਾਂ, ਤੇ ਤੜਕੇ ਦਿਸਦੇ ਨਹੀਂ, ਉਵੇਂ ਹੀ ਸਾਡੇ ਜੀਵਨ ਦੇ ਵਿੱਚ ਇਹ ਹੁੰਦਾ ਵੀ ਅੱਜ ਬੰਦਾ ਹੈਗਾ, ਕੱਲ੍ਹ ਨੂੰ ਨਹੀਂ ਹੋਏਗਾ, ਗੁਜ਼ਰ ਜਾਏਗਾ, ਸਮਾਂ ਗੁਜ਼ਰ ਜਾਂਦਾ। ਪਰ ਆਪਾਂ ਨੇਕੀਆਂ ਵੰਡ ਕੇ ਜਾਈਏ, ਖੁਸ਼ੀਆਂ ਵੰਡ ਕੇ ਜਾਈਏ ਕਿ ਲੋਕੀ ਕਹਿਣ ਵੀ ਕੋਈ ਬੰਦਾ ਆਇਆ ਸੀ। ਬਾਬੇ ਨਾਨਕ ਨੂੰ, ਗੁਰੂ ਪਾਤਸ਼ਾਹਾਂ ਨੂੰ ਜੇ ਅੱਜ ਵੀ ਆਪਾਂ ਯਾਦ ਕਰਦੇ ਹਾਂ ਤੇ ਇਹਦਾ ਮਤਲਬ ਆ ਕਿ ਉਹ ਕੁਝ ਅਜਿਹਾ ਕਰਕੇ ਗਏ, ਦੁਨੀਆ ਲਈ ਕੁਛ ਅਜਿਹਾ ਕਰਕੇ ਗਏ ਜਿਹਦੇ ਕਰਕੇ ਦੁਨੀਆ ਅੱਜ ਵੀ ਉਹਨਾਂ ਨੂੰ ਯਾਦ ਕਰਦੀ ਆ। ਤੋ ਗੁਰਪੁਰਬ ਦੀਆਂ ਆਪ ਸੰਗਤ ਨੂੰ, ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਵਣ ਜੀ।